ਦੋ ਡਾਕਟਰਾਂ ਦੀ ਬਦਲੀ ਨੂੰ ਲੈ ਕੇ ਆਸ਼ਾ ਵਰਕਰਾਂ ਨੇ ਕੀਤੀ ਹੜ੍ਹਤਾਲ। ਕਿਹਾ ਗੁਰਮਨਦੀਪ ਕੌਰ ਅਤੇ ਸ਼ਰਨਪ੍ਰੀਤ ਸਿੰਘ ਦੀ ਜਲਦ ਤੋਂ ਜਲਦ ਵਾਪਸੀ ਕੀਤੀ ਜਾਵੇ। ਆਸ਼ਾ ਵਰਕਰ ਅਤੇ ਮਰੀਜ਼ ਕਾਫੀ ਪ੍ਰੇਸ਼ਾਨ ਹੋ ਰਹੇ ਹਨ। ਕਈ ਮਰੀਜ਼ਾਂ ਦੀ ਤਾਂ ਇਹਨਾਂ ਡਾਕਟਰਾਂ ਕੋਲ 6-6 ਮਹੀਨੇ ਤੋਂ ਦਵਾਈ ਚੱਲਦੀ ਸੀ। ਇਹਨਾਂ ਦੋਨਾਂ ਡਾਕਟਰਾਂ ਦੀ ਪ੍ਰਤੀ ਦਿਨ 200 ਤੋਂ ਵੱਧ ਦੀ OPD ਅਤੇ ਮਹੀਨੇ ਦੇ 100 ਤੋਂ ਵੱਧ ਅਪਰੇਸ਼ਨ ਹੁੰਦੇ ਸਨ ਅਤੇ ਅੱਜ ਇਹ ਕੁਰਸੀਆਂ ਖਾਲੀ ਪਈਆਂ ਹਨ। ਵੈਸੇ ਵੀ ਇਸ ਹਸਪਤਾਲ ਅੰਦਰ ਸਟਾਫ ਦੀ ਬਹੁਤ ਕਮੀ ਹੈ, ਜਿਸ ਕਰਕੇ ਸਮਾਣਾ ਹਸਪਤਾਲ ਨੂੰ ਰੈਫਰ ਹਸਪਤਾਲ ਕਿਹਾ ਜਾਂਦਾ ਹੈ। ਸਰਕਾਰ ਨੂੰ ਇਸ ਵੱਲ ਜਲਦ ਤੋਂ ਜਲਦ ਧਿਆਨ ਦੇਣਾ ਚਾਹੀਦਾ ਹੈ। ਦੀਵਾਨ ਥਾਰੇਜਾ ਸਮਾਣਾ।
ਸਰ, ਅੱਜ ਦਾ ਪਰਪਸ ਇਹ ਹੈ ਕਿ ਜਿਹੜਾ ਸਿਵਲ ਹਸਪੀਟਲ ਸਮਾਣਾ ਦੇ ਵਿੱਚ ਗੁਰਸ਼ਰਨ ਡਾਕਟਰ ਤੇ ਗੁਰਮਨ ਡਾਕਟਰ ਦੀ ਜਿਹੜੀ ਬਦਲੀ ਹੋ ਗਈ ਹੈ, ਉਹਦੇ ਕਰਕੇ ਅਸੀਂ ਸਾਰੇ ਮਰੀਜ਼ ਬਹੁਤ ਹੀ ਹਰਾਸਮੈਂਟ ਦੇ ਵਿੱਚ ਆ, ਕਿਉਂਕਿ ਸਾਡੀ ਮੈਡੀਸਨ ਲਗਭਗ ਮੇਰੀ 8 ਮਹੀਨਿਆਂ ਤੋਂ ਮੈਮ ਕੋਲ ਮੈਡੀਸਨ ਚੱਲ ਰਹੀ ਹੈ। ਹੁਣ ਉਹਨਾਂ ਨੂੰ ਸਾਨੂੰ ਸਮਝ ਨਹੀਂ ਆ ਰਿਹਾ ਅਸੀਂ ਕਿਹਨਾਂ ਨੂੰ ਆਪਣਾ ਦੁੱਖ ਰੋਗ ਦੱਸੀਏ, ਕਿਉਂਕਿ ਉਹਨਾਂ ਨੂੰ ਸਾਰਾ ਸਾਡਾ ਦੱਸੀ ਪਤਾ ਸੀਗਾ ਕਿ ਕਿੱਦਾਂ ਸਾਡਾ ਟ੍ਰੀਟਮੈਂਟ ਚੱਲ ਰਿਹਾ। ਸਰ, ਇਸ ਕਰਕੇ ਅਸੀਂ ਇਕੱਠੇ ਹੋਏ ਹਾਂ ਕਿ ਡਾਕਟਰ ਗੁਰਸ਼ਰਨ ਨੂੰ ਤੇ ਡਾਕਟਰ ਗੁਰਮਨਦੀਪ ਜੀ ਨੂੰ ਪਲੀਜ਼ ਜਲਦੀ ਤੋਂ ਜਲਦੀ ਇਸ ਹਸਪੀਟਲ ਦੇ ਵਿੱਚ ਲਿਆਇਆ ਜਾਵੇ, ਤਾਂ ਕਿ ਸਾਨੂੰ ਜਿਹੜਾ ਕਿ ਇੱਧਰ ਉੱਧਰ ਭਟਕਣਾ ਪੈ ਰਿਹਾ, ਉਹ ਸਾਡਾ ਬੰਦ ਹੋ ਸਕੇ।
ਸਰ, ਇਕੱਠੇ ਹੋਣ ਦਾ ਕਾਰਨ ਹੈਗਾ ਡਾਕਟਰ ਸਾਹਿਬਾਨ ਜਿਹੜੇ ਹੈ ਉਹ ਹਸਪੀਟਲ ਦੇ ਵਿੱਚ ਨਹੀਂ ਹੈ, ਕਿਉਂਕਿ ਪੇਸ਼ੈਂਟ ਇੰਨੇ ਕੁ ਪਰੇਸ਼ਾਨ ਹੋ ਰਿਹਾ ਹੈ ਉਹਨਾਂ ਦੀ ਬਦਲੀ ਹੋਣ ਕਰਕੇ। ਉਹ ਇੱਥੋਂ ਚਲੇ ਗਏ। ਇਸ ਹਸਪੀਟਲ ਦੇ ਵਿੱਚ ਨਾ ਤਾਂ ਕਿਸੇ ਨੂੰ ਪ੍ਰੋਪਰ ਦੇਖਿਆ ਜਾ ਰਿਹਾ, ਨਾ ਹੀ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਤਾਂ ਮਰੀਜ਼ ਇੰਨੇ ਕੁ ਪਰੇਸ਼ਾਨ ਹੈ ਕਿ ਉਹ ਕਿੱਥੇ ਜਾਣ। ਸਰਕਾਰ ਸਾਡੇ ਵੱਲੋਂ ਮਤਲਬ ਇੰਨਾ ਕੁ ਉਹ ਕਰਦੀ ਹੈ ਕਿ ਸਾਰਿਆਂ ਨੂੰ ਮਰੀਜ਼ਾਂ ਨੂੰ ਇੰਨੀ ਕੁ ਵਧੀਆ ਦੇਖ ਰੇਖ ਕਰ ਰਹੇ ਸੀਗੇ ਡਾਕਟਰ ਸਾਡੇ, ਔਰ ਉਹਨਾਂ ਨੂੰ ਲੈ ਕੇ ਬਦਲੀ ਹੋਣ ਕਰਕੇ ਉਹਨਾਂ ਦੀ ਔਰ ਇੰਨੇ ਕੁ ਪਰੇਸ਼ਾਨ ਹੋ ਰਹੇ ਆ ਅਸੀਂ ਸਾਰੇ ਜਣੇ, ਜਿਸ ਕਰਕੇ ਸਾਰਾ ਹਸਪਤਾਲ ਇਹੀ ਚਾਹੁੰਦਾ ਹੈ ਕਿ ਜਿਹੜੇ ਡਾਕਟਰ ਸਾਨੂੰ ਇੱਥੋਂ ਚਲੇ ਗਏ ਆ, ਸਾਨੂੰ ਉਹੀ ਵਾਪਸ ਚਾਹੀਦੇ ਆ।
ਅਸੀਂ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨ ਲਈ ਆਏ ਹੋਏ ਹਾਂ। ਅੱਜ ਸਾਡੇ ਸਿਵਲ ਹਸਪੀਟਲ 'ਚ ਡਾਕਟਰਸ ਦੀ ਕਮੀ ਦੇ ਸਟਾਫ ਦਾ ਬਹੁਤ ਬੁਰਾ ਹਾਲ ਹੈ। ਪੇਸ਼ੈਂਟਸ ਇੰਨੇ ਹਰਾਸਮੈਂਟ ਹੋ ਰਹੇ ਨੇ। ਪੇਸ਼ੈਂਟਸ ਆਉਂਦੇ ਨੇ, ਪ੍ਰਾਇਮਰੀ ਪੇਸ਼ੈਂਟ ਹੋ ਗਿਆ ਜਾਂ ਗ੍ਰੈਵਿਡਾ 2 ਹੋ ਗਿਆ, ਇੱਥੋਂ ਫਿਰ ਉਹਨਾਂ ਨੂੰ ਰੈਫਰ ਕੀਤਾ ਜਾ ਰਿਹਾ, ਕਿਸੇ ਨੂੰ ਮਾਤਾ ਕੁਸ਼ਲਿਆ ਭੇਜਿਆ ਜਾ ਰਿਹਾ, ਕਿਸੇ ਨੂੰ ਰਜਿੰਦਰਾ ਭੇਜਿਆ ਜਾ ਰਿਹਾ। ਡਾਕਟਰ ਸ਼ਰਨ ਸੀਗੇ ਜੋ ਸਾਡੇ ਇੱਥੇ ਤੇ ਡਾਕਟਰ ਗੁਰਮਨਦੀਪ ਕੌਰ, ਉਹਨਾਂ ਦੀ ਕਮੀ ਬਹੁਤ ਖਲਦੀ ਹੈ ਸਾਨੂੰ, ਕਿਉਂਕਿ ਇੱਥੇ ਪਿੰਡਾਂ ਦੇ ਵੀ ਬਹੁਤ ਪੇਸ਼ੈਂਟਸ ਆਉਂਦੇ ਸੀਗੇ ਸਾਡੇ ਨਾਲ, ਜਿਵੇਂ ਸ਼ਤਰਾਣਾ ਹੋ ਗਿਆ, ਪਿੰਡ ਲੱਗਦਾ ਪਾਤੜਾਂ ਹੋ ਗਿਆ, ਉੱਥੋਂ ਦੇ ਕਿੰਨੇ ਪੇਸ਼ੈਂਟਸ ਆਉਂਦੇ ਸੀਗੇ ਤੇ ਹੁਣ ਮਤਲਬ ਪੇਸ਼ੈਂਟਸ ਇੰਨੇ ਨਿਰਾਸ਼ ਹੋ ਕੇ ਜਾ ਰਹੇ ਨੇ। ਸਾਡੇ ਇੱਥੇ ਫਰਾਈਡੇ ਤੋਂ ਗਏ ਹੋਏ ਨੇ ਡਾਕਟਰ ਸਾਹਿਬ ਤੇ ਸਾਡੀਆਂ ਸਾਰੀਆਂ ਭੈਣਾਂ, ਸਾਡਾ ਸਾਰਾ ਹੀ ਸਟਾਫ ਬਹੁਤ ਹੀ ਪਰੇਸ਼ਾਨ ਹੋ ਰਿਹਾ ਹੈ। ਸਾਡੀ ਮੰਗ ਇਹੀ ਹੈ ਕਿ ਸਾਡੇ ਡਾਕਟਰ ਸਾਹਿਬ, ਡਾਕਟਰ ਸ਼ਰਨ ਅਤੇ ਡਾਕਟਰ ਗੁਰਮਨਦੀਪ ਕੌਰ ਨੂੰ ਜਲਦ ਤੋਂ ਜਲਦ ਵਾਪਸ ਸਾਡੇ ਵਿੱਚ ਲਿਆਇਆ ਜਾਵੇ, ਤਾਂ ਕਿ ਸਾਨੂੰ ਜਿਹੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹ ਨਾ ਕੀਤਾ ਜਾਵੇ।
ਧੰਨਵਾਦ।